ਸੈਕਰਡ ਹਾਰਟ ਹਸਪੀਟਲ ਨਹੀਂ, ਥੋੜਾ ਜਿਹਾ ਗਾਂਹ ਆ ਜਾਓ, ਮਕਸੂਦਾ ਚੌਂਕ ਤੋਂ ਸਿੱਧਾ ਹੀ ਆ ਜਾਓ।
ਅਜੇ ਹਫ਼ਤਾ ਕੁ ਹੋਇਆ ਪਹਿਲਾਂ।
ਯਾਰ ਸਿੱਧਾ ਹੀ ਆ ਜਾਓ, ਕੁਛ ਨਹੀਂ ਹੈ, ਮਕਸੂਦਾ ਚੌਂਕ ਤੋਂ ਸਿੱਧਾ ਹੀ ਕਰਤਾਰਪੁਰ ਅੰਦਰਲੀ ਜਿਹੜਾ ਸਿੰਗਲ ਰੋਡ ਆ।
ਪ੍ਰੋਵਾਈਡ ਕਰਾਏ ਇਹਨੇ ਕਿਸੇ ਮੁੰਡੇ ਕਰਤਾਰਪੁਰ ਰਜਿਸਟਰਡ ਹੋਇਆ। ਹਾਂ। ਇਹ ਜੀ ਦੇਖੋ, ਬਹੁਤ ਵਧੀਆ ਕੰਮ ਕਰਦੇ ਪਏ ਆ, ਠੀਕ ਆ। ਇਹ ਕਈ ਬੰਦਿਆਂ ਨੂੰ, ਜਿੱਦਾਂ ਮੰਨ ਲਓ ਕੋਈ ਚਿੱਟਾ ਵੇਚਦਾ ਜਾਂ ਕੋਈ ਸ਼ਰਾਬ ਵੇਚਦਾ ਜਾਂ ਕੋਈ ਕਿਸੇ ਚੀਜ਼ ਦਾ ਕੰਮ ਕਰਦਾ ਹਨਾ, ਉਹਨਾਂ ਨੂੰ ਸਮਝਾਉਂਦੇ ਆ। ਉਹ ਬਸ ਇਸ ਚੀਜ਼ ਦਾ ਕਰਕੇ ਕਿਸੇ ਨੇ ਥ੍ਰੈਟ ਕੀਤਾ ਇਹਨਾਂ ਨੂੰ।
ਇੱਕ ਨਸ਼ਾ ਰੋਕਣ ਕਰਕੇ ਥ੍ਰੈਟ
ਨਸ਼ਾ ਰੋਕਣ ਕਰਕੇ। ਬਾਕੀ ਕਈ ਬੰਦਿਆਂ ਦੇ ਐਸਸੀ ਐਕਟ ਦੇ ਪਰਚੇ ਹੁੰਦੇ, ਜੋ ਕੋਈ ਸਾਡੇ ਸਮਾਜ ਨੂੰ ਮਾੜਾ ਕਹਿੰਦਾ ਆ, ਸਮਝਦੇ? ਤਾਂ ਸਾਡੇ ਪ੍ਰਧਾਨ ਜੀ ਜਾਂਦੇ ਆ ਉਹਨਾਂ ਦੇ ਕੋਲ, ਉਹਨਾਂ ਦੇ ਐਸਸੀ ਐਕਟ ਪੁਲਿਸ ਵੱਲੋਂ ਲਾਇਆ ਜਾਂਦਾ ਜਾਂ ਦੱਸਿਆ ਜਾਂਦਾ ਕਿ ਸਾਨੂੰ ਸਮਾਜ ਪ੍ਰਤੀ ਮਾੜਾ ਕਿਹਾ ਜਾਂਦਾ ਹੈ ਸਾਨੂੰ। ਉਦੋਂ ਸਾਡੇ ਪ੍ਰਧਾਨ ਜੀ ਜਾਂਦੇ ਆ। ਕਈ ਹੋ ਸਕਦਾ ਕਿ ਉਹਨਾਂ ਵੱਲੋਂ ਕਿਸੇ ਨੇ ਕੀਤਾ ਹੋਵੇ। ਕਈ ਗੈਂਗਸਟਰ ਆ, ਕਈਆਂ ਦੇ ਅਸਲਿਆਂ ਦੇ ਪਰਚੇ ਆ, ਕਈਆਂ ਦੇ। ਹੁਣ ਅਸੀਂ ਸਾਨੂੰ ਨਾ ਨਹੀਂ
ਖੁਲਾਸਾ ਹੋਇਆ ਕਿ ਨਹੀਂ ਹੋਇਆ ਬਾਈ ਜੀ, ਕੌਣ ਆਇਆ ਸੀ ਅੱਜ, ਕਿਹਨੇ ਸਾਜ਼ਿਸ਼ ਰਚੀ ਹੈ?
ਸਾਨੂੰ ਪਤਾ ਕੀ ਹੋਇਆ। ਅਸੀਂ ਤਾਂ ਇਹ ਸ਼ੁਕਰ ਮਨਾਉਂਦੇ ਆ ਪਰਮਾਤਮਾ ਦਾ ਕਿ ਸਾਡਾ ਭਰਾ ਬਚ ਗਿਆ। ਬਾਕੀ ਦੇਖੋ ਉਹ ਪ੍ਰਸ਼ਾਸਨ ਕੀ ਕਰਦਾ ਕੀ ਨਹੀਂ।
ਕੀ ਨਾਮ ਤੁਹਾਡਾ ਜੀ?
ਮੇਰਾ ਜੀ ਅੰਕੁਸ਼।
ਕਿਹੜੀ ਜਗ੍ਹਾ ਤੋਂ?
ਮੈਂ ਕਰਤਾਰਪੁਰ।
ਦੇਖੋ, ਮੰਗ ਇਹ ਹੈ ਜੀ, ਪ੍ਰਸ਼ਾਸਨ ਮੇਰੀ ਜਾਨ ਮਾਲ ਦੀ ਰੱਖਿਆ ਕਰੇ ਤਾਂ ਜਿਹੜਾ ਮੁੱਖ ਅਪਰਾਧੀ ਆ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਦੇ, ਉੱਤੇ ਬਣਦੀ ਕਾਨੂੰਨੀ ਕਾਰਵਾਈ।
ਬੰਦੇ ਉਹਦਾ ਪਛਾਣ ਚ ਆਏ ਤੁਹਾਡੇ, ਕਿਹੜੇ ਸੀ ਬੰਦੇ?
ਨਹੀਂ, ਮੇਰੇ ਹੱਲੇ ਮੈਂ ਤੁਹਾਨੂੰ ਐਵੇਂ ਕਹਾਂ ਕਿਉਂਕਿ ਉਹਨਾਂ ਨੇ ਪੂਰਾ ਕਵਰ ਸੀ। ਉਹ ਹੌਲੀ ਹੌਲੀ ਹੁਣ ਮੇਰਾ ਥੋੜਾ ਦਿਮਾਗ ਵੀ ਹੱਲੇ ਇੱਕਦਮ ਸੀਨ ਹੋਇਆ ਨਹੀਂ ਕੰਮ ਕਰ ਰਿਹਾ ਤੇ ਮੈਂ ਹੌਲੀ ਹੌਲੀ ਦੇਖੂੰਗਾ। ਦੇਖਿਆ ਤਾਂ ਹੈ ਮੈਂ ਉਹਨੂੰ, ਪਰ ਕਵਰ ਸੀਗਾ ਇੱਕਦਮ, ਕੱਲੀਆਂ ਅੱਖਾਂ ਦੇਖ ਹੋ ਗਈਆਂ ਮੇਰੇ ਤੋਂ।
ਉਹਦਾ ਹਾਈਟ
ਜ਼ਿਆਦਾ ਮੇਰਾ ਕੰਟੈਕਟ ਵੀ ਨਹੀਂ ਨਾ ਉਹਨਾਂ ਆਈਜ਼ ਹੋਇਆ ਕਿਉਂਕਿ ਇੱਕਦਮ ਤਾਂ ਉਹਨੇ ਗੋਲੀ ਚਲਾਤੀ, ਮੈਂ ਬੈਕ ਪੁਸ਼ ਹੋ ਗਿਆ ਤੇ ਮੈਂ ਆਪਣਾ ਜਾ ਕੇ ਜਦੋਂ ਵੈਪਨ ਕੱਢਿਆ ਤੇ ਉਹ
ਲੁੱਕ ਵਾਈਜ਼ ਕਿਹੋ ਜਿਹੇ ਕੱਪੜੇ, ਕਿਹੋ ਜਿਹੇ ਕਲੈਕਸ਼ਨ?
ਕੱਪੜੇ ਉਹਨੇ ਨਾਰਮਲੀ ਜਿੱਦਾਂ ਲੋਅਰ ਟੀ-ਸ਼ਰਟ ਗਰਮ ਪਾਈ ਪਈ ਸੀ, ਨਾਲ ਲੋਈ ਲਈ ਪਈ ਸੀ ਨਾ ਅਸਲ 'ਚ ਉਹਨੇ ਉੱਪਰੋਂ ਪੂਰੀ ਇੱਦਾਂ ਲਪੇਟ ਕੇ ਕਵਰ ਕੀਤਾ ਬਈ। ਜਿਹੜਾ ਪਰਲੀ ਸਾਈਡ ਸੀ ਉਹ ਵੀ ਸੇਮ ਹੈ।
ਫਾਇਰ ਇੱਕੋ ਹੀ ਨੇ ਕੀਤਾ ਜਾਂ ਦੋਨਾਂ ਨੇ ਕੀਤਾ?
ਮੇਬੀ ਉਹੀ ਕਰ ਰਿਹਾ ਸੀ।
ਇੱਕੋ ਹੀ ਜਿਹੜਾ ਪਿੱਛੇ ਬੈਠਾ ਸੀ। ਤੇ ਨੰਬਰ ਵਗੈਰਾ ਕੋਈ ਪਤਾ ਲੱਗਾ, ਮੋਟਰਸਾਈਕਲ ਕਿਹੜਾ ਸੀਗਾ?
ਭਾਈ, ਇੱਕ ਮਿੰਟ, ਨਾਮ ਦੱਸ ਦਿਓ।
ਦੇਖ ਸਕਦੇ ਹੋ।
ਪੰਕਜਪਾਲ ਵਾਲਮੀਕੀ।
ਕੀ ਗੱਲਬਾਤ ਹੋਈ ਸੀ, ਦੱਸੋ ਜੀ ਤੁਸੀਂ ਜਿਮ ਆਏ।
ਦੱਸਿਆ ਹੀ ਅੱਗੇ ਸਾਰਾ, ਜਦੋਂ ਵੀ ਜੋ ਵੀ ਜਦੋਂ ਇੱਥੇ ਆਏ ਆ, ਮੈਂ ਜਿਮ ਦੀ ਤਰ੍ਹਾਂ ਰੋਜ਼ ਦੀ ਤਰ੍ਹਾਂ ਆਇਆ ਵਾਂ, ਬੰਦਾ ਆ ਕੇ ਪਿੱਛੋਂ ਮੇਰੇ ਗੋਲੀ ਮਾਰੀ ਉਹਨੇ, ਪਰ ਉਹ ਗੋਲੀ ਵਿੱਚੋਂ ਨਿਕਲੀ ਨਹੀਂ ਆ।
ਵਿੱਚੇ ਫਸ ਗਈ।
ਹਾਂ, ਫਸ ਗਈ ਗੋਲੀ। ਬਾਅਦ ਚੋਂ ਜਦੋਂ ਮੈਂ ਆਪਣਾ ਲਾਇਸੈਂਸ ਕੱਢਿਆ, ਅਸਲੀ ਹਥਿਆਰ, ਲਾਇਸੈਂਸੀ ਹਥਿਆਰ ਕੱਢਿਆ ਵਾ ਅੱਗੇ ਜਾ ਕੇ ਭੱਜ ਕੇ, ਤੇ ਉਹਨੇ ਦੇਖ ਕੇ ਤਾਂ ਉਹਨੂੰ ਪਤਾ ਲੱਗ ਗਿਆ ਕਿ ਇੱਥੋਂ ਵੀ ਹਥਿਆਰ ਆ, ਤੇ ਫਿਰ ਉਹ ਭੱਜਦਾ ਭੱਜਦਾ ਫਾਇਰ ਕਰਨ ਲੱਗ ਪਿਆ।
ਅੱਛਾ, ਭੱਜਦਾ ਭੱਜਦਾ ਫਾਇਰ ਕਰਨ ਲੱਗ ਪਿਆ। ਕਿੰਨੇ ਜਣੇ ਸੀਗੇ ਬਾਈ ਜੀ?
ਦੋ ਜਣੇ ਸੀ, ਇੱਕ ਪਰਲੀ ਸਾਈਡ ਬਾਈਕ ਤੇ ਖੜਾ ਸੀ।
ਫੇਸ ਕਵਰ ਸੀਗੀ ਜਾਂ ਕਿੱਦਾਂ?
ਫੇਸ ਕਵਰ ਸੀ ਜੀ ਦੋਨਾਂ ਦੇ।
ਬਚਾਅ ਹੋ ਗਿਆ।
ਫੇਸ ਕਵਰ ਸੀ ਦੋਨਾਂ ਦੇ। ਤੇ ਭਾਜੀ ਹੁਣ ਮੈਂ ਅਸਲ 'ਚ ਜਿਹੜੀ ਬੇਨਤੀ ਕਰਨਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ, ਇਹ ਕੇਸ ਦੇ ਵਿੱਚ ਸਾਨੂੰ ਨਾ ਥ੍ਰੈਟ ਕੀਤਾ ਜਾਵੇ। ਕੋਈ ਵੀ ਪਾਰਟੀ ਇਹ ਮੇਰੇ ਕਹਿਣ ਦਾ ਭਾਵ ਆ ਕਿ ਸਾਨੂੰ ਨਾ ਇਸ ਕੇਸ 'ਚ ਤੰਗੀ ਦਿੱਤੀ ਜਾਵੇ ਕਿ ਤੁਹਾਡਾ ਅਸਲਾ ਰੱਖਣਾ ਵਾ ਜਾਂ ਜ਼ਬਤ ਕਰਨਾ ਜਾਂ ਇਹ ਕਰਨਾ।
ਤੁਹਾਨੂੰ ਕੀ ਥ੍ਰੈਟ ਕੀਤਾ ਜਾ ਰਿਹਾ ਜੀ?
ਅਸੀਂ ਤਾਂ ਬਿਲਕੁਲ ਹੀ ਮਰ ਗਏ ਜੀ।
ਕੌਣ ਕਹਿ ਰਿਹਾ ਅਸਲਾ ਰੱਖਣਾ ਤੁਹਾਡਾ?
ਕਹਿ ਰਹੇ ਆ ਜੀ ਸਾਡੇ ਅਫਸਰਾਂ ਦਾ ਆਰਡਰ ਆਇਆ ਵਾ ਕਿ ਅਸੀਂ ਉੱਪਰ ਹੱਲੇ ਭੇਜਣਾ ਜੀ।
ਜਿਵੇਂ ਹੁਣੀ 15-20 ਮਿੰਟ ਪਹਿਲੇ ਤੁਹਾਡੇ ਫਾਇਰਿੰਗ ਹੋਈ ਆ, ਰਾਹ ਜਾਂਦੇ ਫੇਰ।
ਜੇ ਮੈਂ ਮਰ ਭਰ ਗਿਆ ਜੀ, ਇਹ ਪੁਲਿਸ ਦੇ ਪੱਲੇ ਆ।
ਨਹੀਂ, ਰਾਹ ਜਾਂਦੇ ਕੋਈ ਘਟਨਾ ਹੋ ਗਈ ਇਹੋ ਜਿਹੀ, ਰੱਬ ਨਾ ਕਰੇ।
Police, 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 police.
ਪੁਲਿਸ ਇਹਦੀ ਹੋਊਗੀ ਜ਼ਿੰਮੇਵਾਰ ਜੇ ਮੈਨੂੰ ਕੁਝ ਵੀ ਮੇਰੀ ਜਾਨ ਨੂੰ ਹੋ ਗਿਆ।
ਕਿਉਂਕਿ ਹੁਣ ਤਾਂ ਤੁਹਾਡੇ ਕੋਲ ਅਸਲਾ ਸੀਗਾ, ਤੁਸੀਂ ਬਚ ਗਏ ਹੋ।
ਮੈਂ ਕਈ ਵਾਰ ਕਹਿ ਚੁੱਕਾ ਮੈਨੂੰ ਥ੍ਰੈਟ ਆ, ਥ੍ਰੈਟ ਆ, ਸਿਕਿਉਰਿਟੀ ਦੇ ਦਿਓ ਫੇਰ ਲੈ ਲਓ ਅਸਲੇ, ਅਸੀਂ ਕਰਨੇ ਡੱਬ ਨਾਲ ਘੁੰਮਣੇ, ਲਾ ਲਾ ਭਾਰ ਚੱਕ ਚੱਕ ਘੁੰਮਣੇ। ਸਿਕਿਉਰਿਟੀ ਦਿੰਦੇ ਨਹੀਂ। ਕਿਉਂ ਨਹੀਂ ਦਿੰਦੇ? ਜੇ ਮੰਗ ਲਓ ਜੀ, ਤੁਸੀਂ ਪੇ ਕਰੋਗੇ ਉਹਨਾਂ ਨੂੰ? ਜੇ ਅਸੀਂ ਹੁਣ ਮਾੜੇ ਘਰਾਂ ਤੋਂ ਆ, ਜੇ ਸਾਨੂੰ ਥ੍ਰੈਟ ਆ, ਲੋਕਾਂ ਲਈ ਕੰਮ ਕਰਦੇ ਆ, ਤੇ ਅਸੀਂ ਪੇ ਕਰਨੀ? ਜਿਹੜੀ ਇੰਨੀ ਇੰਨੀ ਸਿਕਿਉਰਿਟੀ ਦਿੱਤੀ ਪਈ ਆ, ਆ ਜਿਹੜੇ ਐਕਸ ਹੋ ਗਏ ਆ, 20-20 ਸਾਲ ਹੋ ਗਏ ਉਤਰਿਆਂ ਨੂੰ ਇਹਨਾਂ ਨੂੰ ਮੰਤਰੀਆਂ ਪੱਦਾਂ ਤੋਂ, ਤੇ 5-5 10-10 ਗਨਮੈਨ ਦਿੱਤੇ ਹੋਏ, ਬੁੱਢੇ ਗੋਡੇ ਇਹਨਾਂ ਦੇ ਘਸਣ ਤੇ ਆਏ ਪਏ, ਕਬਰਾਂ 'ਚ ਗੋਡੇ ਆ, ਤੇ ਇੰਨੀਆਂ ਸਿਕਿਉਰਿਟੀਆਂ ਦਿੱਤੀਆਂ ਪਈਆਂ।
ਨਹੀਂ, ਹੁਣ ਅਸਲਾ
ਕਿਉਂ? ਉਹਦਾ ਕਾਰਨ ਮੈਂ ਦੱਸਦਾ ਕਿਉਂ। ਕਿਉਂਕਿ ਉਹ ਲੋਕ ਹੈਗੇ ਸਮਾਜਦਾਰ ਲੋਕ, ਰਾਜੇ ਲੋਕ, ਪੰਜਾਬ ਦੇ ਰਾਜੇ ਉਹ ਆਪਣੇ ਆਪ ਨੂੰ ਕਹਾਉਂਦੇ ਆ, ਤਾਂ ਉਹਨਾਂ ਨੂੰ ਸਿਕਿਉਰਿਟੀ ਦਿੰਦੇ। ਅਸੀਂ ਹੈਗੇ ਗਰੀਬ ਲੋਕ, ਦਬੇ ਕੁਚਲੇ ਲੋਕ, ਐਸਸੀ ਸਮਾਜ ਤੋਂ, ਵਾਲਮੀਕਨ ਸਮਾਜ ਤੋਂ, ਸਾਡੇ ਨਾਲ ਭੇਦਭਾਵ ਕਰਦੇ ਜੀ ਪੁਲਿਸ ਵੀ ਤੇ ਸਰਕਾਰ।
ਨਹੀਂ, ਹੁਣ ਅਸਲਾ ਸੀਗਾ, ਤੁਸੀਂ ਜਵਾਬ ਫਾਇਰ ਦੇਣ ਲੱਗੇ ਸੀ, ਉਸ ਤੋਂ ਪਹਿਲੇ ਹੀ ਉਹ ਡਰ ਕੇ ਭੱਜ ਗਏ ਆ।
ਭੱਜ ਗਿਆ ਉਹਨੇ।
ਜੇ ਰਾਹ 'ਚ ਕੋਈ ਅਵੀ ਨਵੀ ਹੋ ਜਾਵੇ, ਫਿਰ ਤੁਹਾਡੇ ਕੋਲ ਅਸਲਾ ਵੀ ਨਹੀਂ ਹੋਵੇਗਾ, ਪੁਲਿਸ ਅਸਲਾ ਲੈ ਜਾਏਗੀ।
ਮੈਂ ਆਪਣਾ ਵੈਪਨ ਲੈਣਾ ਵਾ, ਮੈਂ ਆਪਣਾ ਵੈਪਨ ਤੋਂ ਬਿਨਾਂ ਉਹੀ ਉਹਨੂੰ ਫੜ ਲੈਣ ਜਿਹੜੇ ਨੇ ਮੇਰੇ ਤੇ ਫਾਇਰ ਕੀਤਾ, ਉਹਨੂੰ ਜੇਲ੍ਹ 'ਚ ਦੇ ਦੇਣ, ਮੇਰਾ ਵੈਪਨ ਵੀ ਲੈ ਲੈਣ, ਸਭ ਕੁਝ ਲੈ ਲੈਣ, ਮੈਨੂੰ ਕੁਝ ਨਹੀਂ ਚਾਹੀਦਾ।
ਹੁਣ ਵੈਪਨ ਕਰਕੇ ਤੁਹਾਡਾ ਬਚਾਅ ਹੋ ਗਿਆ।
ਮੈਨੂੰ ਪਤਾ ਉਹ ਮੇਰੀ ਜਾਨ ਮਾਲ ਦੀ ਰੱਖਿਆ ਹੋਊਗੀ। ਜਦੋਂ ਤੱਕ ਮੇਰੀ ਜਾਨ ਮਾਲ ਦੀ ਰੱਖਿਆ ਨਹੀਂ, ਮੈਨੂੰ ਸਿਕਿਉਰਿਟੀ ਦੇਣ।
ਕੀ ਲੱਗਦਾ ਬਾਈ ਜੀ, ਕੌਣ ਹੈ ਜਿਹੜੇ ਵਿਅਕਤੀ ਆਏ ਸੀ? ਸ਼ੱਕ ਹੈਗਾ ਕਿਸੇ ਦੇ ਉੱਤੇ ਕਿ ਨਹੀਂ?
ਦੇਖੋ, ਸ਼ੱਕ ਤਾਂ ਅਨੇਕਾਂ ਤੇ ਐਸਸੀ ਐਸਟੀ ਐਕਟ ਦੇ ਪਰਚੇ ਕਰਾਏ ਆ। ਜਿਹੜੇ ਲੋਕ ਜੋ ਦੱਬੇ ਕੁਚਲਿਆਂ ਨੂੰ ਧਮਕਾਉਂਦੇ ਆ, ਡਰਾਉਂਦੇ ਆ, ਜਾਤੀ ਜੁਤੀ ਸ਼ਬਦ ਬੋਲਦੇ ਆ, ਉਹਦੇ ਵਿੱਚ ਕਈ ਗੈਂਗਸਟਰ ਵੀ ਆ ਜਿਹੜੇ ਜਦੋਂ ਕੋਈ ਦੱਬੇ ਕੁਚਲੇ ਲੋਕ ਨਾਲ ਮਾਰ ਕੁੱਟ ਕਰਦੇ, ਵੱਢ ਟੁੱਕ ਕਰਦੇ ਆ, ਉਹਦੇ ਨਾਲ ਪੂਰਾ ਸਟੈਂਡ ਲਈਦਾ ਵਾ, ਪਰਚਾ ਕਰਾਈਦਾ। ਉਹ ਦੁਸ਼ਮਣੀ ਸਾਡੇ ਨਾਲ ਕੱਢਦੇ ਆ ਕਿ ਇਹਨਾਂ ਨੇ ਕਰਾਇਆ। ਕਿਉਂ ਅਸੀਂ ਕਰਾਇਆ? ਕਿਉਂਕਿ ਅਸੀਂ ਪੁਲਿਸ ਨੂੰ ਕਹੀਦਾ ਸੱਚ ਕਰ, ਜੇ ਇਹਨਾਂ ਨਾਲ ਧੱਕਾ ਹੋਇਆ ਇਹਦਾ ਸਾਥ ਦੇ। ਬਸ ਇਹੀ ਗੱਲ ਦੀ ਦੁਸ਼ਮਣੀ। ਨਸ਼ਾ ਵੇਚਦੇ ਲੋਕ, ਉਹਨਾਂ ਨੂੰ ਰੋਕੀਦਾ ਨਾ ਕਰੋ, ਸ਼ਰੇਆਮ ਚਿੱਟਾ ਵੇਚਦੇ ਰੋਕਦੇ ਆ, ਉਹ ਲੜਦੇ ਸਾਡੇ ਨਾਲ, ਇਹਨਾਂ ਨੇ ਸਾਡੇ ਵਪਾਰ ਉਹਨਾਂ ਵਿੱਚੋਂ ਕੋਈ ਹੋ ਸਕਦਾ ਜੀ, ਬਿਲਕੁਲ, ਉਹਨਾਂ ਚੋਂ ਕੋਈ ਹੋ ਸਕਦਾ।
ਉਹਨਾਂ ਵਿੱਚੋਂ ਕੋਈ ਹੋ ਸਕਦਾ ਹਨਾ?
ਸੂਚਨਾ ਸਾਨੂੰ 9:45 ਵਜੇ ਸੂਚਨਾ ਮਿਲੀ ਸੀ ਕਿ ਇੱਥੇ ਜਿਮ ਦੇ ਵਿੱਚ ਗੋਲੀ ਚੱਲੀ ਹੈਗੀ ਬਾਹਰ। ਤੇ ਉਹਦੇ ਸੰਬੰਧ ਦੇ ਵਿੱਚ ਆਏ ਸੀਗੇ ਆਪਾਂ, ਕੈਮਰੇ ਕੂਮਰੇ ਚੈੱਕ ਕਰਦੇ ਪਏ ਆ ਜੀ, ਠੀਕ ਹੈ ਜੀ। ਤੇ ਨਹੀਂ, ਅਜੇ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ।
ਕਿੰਨੇ ਕੁ ਫਾਇਰ ਹੋਏ ਆ ਸਰ ਇੱਥੇ? ਕੋਈ ਜਾਣਕਾਰੀ ਹੈ, ਮਤਲਬ ਨਹੀਂ ਖੋਲ ਖੋਲ ਬਰਾਮਦ ਨਹੀਂ ਹੋਇਆ ਤੁਹਾਨੂੰ?
ਨਹੀਂ, ਕੁਛ ਨਹੀਂ ਹੋਇਆ।
ਕੀ ਲੱਗਦਾ ਮਾਮਲਾ ਸਾਰਾ?
ਆਪਾਂ ਜਾਣਾ ਹੀ ਨਹੀਂ ਇੱਥੋਂ ਯਾਰ।
ਹੁਣ ਦੇਖਦੇ ਆ ਦੇਖਦੇ ਆ ਕਿ ਤਫਤੀਸ਼ ਦੇ ਵਿੱਚ ਕੀ ਉਹਦਾ, ਕੈਮਰੇ ਚੈੱਕ ਕਰਦੇ ਪਏ ਆ।
ਹੋਏ ਆ ਕਿ ਨਹੀਂ? ਜਿਵੇਂ ਦੱਸ ਰਿਹਾ ਕਿ ਲਿਆ ਕੇ ਮੇਰੇ ਪਿਸਟਲ ਵੀ ਰੱਖਿਆ ਤੇ ਫਾਇਰਿੰਗ ਕਰਨ ਦੀ ਵੀ ਉਹਨਾਂ ਨੇ ਚਾਹੀ ਹੈ, ਪਰ ਗੋਲੀ ਅੜ ਗਈ ਹੈ ਵਿੱਚ।
ਉਹ ਦੇਖਦੇ ਆ ਜੇ ਕੋਈ।
ਕੋਈ ਸੀਸੀਟੀਵੀ ਮਿਲੀ ਨਹੀਂ ਸਰ?
ਨਹੀਂ, ਅਜੇ ਕੋਈ ਨਹੀਂ।
ਫਰੋਲੀ ਵੀ ਨਹੀਂ ਤੁਸੀਂ ਸੀਸੀਟੀਵੀ ਕੋਈ?
ਉਹਦੇ ਕੈਮਰੇ ਤੇ ਟੀਮਾਂ ਲੱਗੀਆਂ ਹੋਈਆਂ ਚੈਕਿੰਗ ਕਰਨ ਵਾਸਤੇ।
ਕਿੰਨੇ ਕੁ ਜਾਣੇ ਸਰ ਆਏ ਸੀਗੇ?
ਇਹਦੇ ਬਾਰੇ ਨਹੀਂ ਪਤਾ ਲੱਗਦਾ, ਇਹਨੇ ਕਹਿੰਦੇ ਦੋ ਜਣੇ।
ਤੁਹਾਨੂੰ ਬਿਆਨ ਲਿਖਾਏ ਨਹੀਂ ਸਰ ਉਹਨਾਂ ਨੇ?
ਨਹੀਂ, ਅਜੇ ਨਹੀਂ ਕੋਈ ਜਾਣਕਾਰੀ।
ਠੀਕ ਹੈ ਕੀ।